ਬੱਚਾ ਨਹੀਂ ਪੈਦਾ ਕਰ ਪਾਉਣਗੇ ਬਾਈਕ ਚਲਾਉਣ ਵਾਲੇ ਲੋਕ। ਜਾਣ ਲਵੋ ਕਿ ਆਖਿਰਕਾਰ ਫਰਟੀਲਿਟੀ ਕੀ ਹੁੰਦਾ ਹੈ ਤੇ ਇਸ ਤੇ ਕੀ ਅਸਰ ਹੁੰਦਾ ਹੈ। ਆਖਿਰਕਾਰ ਅਜਿਹਾ ਕਿਹੜਾ ਰਿਸਰਚ ਕੀਤਾ ਗਿਆ ਹੈ ਜਿਸ ਦੇ ਵਿੱਚ ਪਤਾ ਲੱਗਿਆ ਹੈ ਕਿ ਬਾਈਕ ਚਲਾਉਣ ਵਾਲੇ ਪਿਤਾ ਨਹੀਂ ਬਣ ਪਾਉਣਗੇ, ਕਿਹੜੀਆਂ ਦਿੱਕਤਾਂ ਆਉਂਦੀਆਂ ਨੇ? ਜੇਕਰ ਤੁਹਾਡੇ ਕੋਲ ਵੀ ਬਾਈਕ ਹੈ ਤੇ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਅਸੀਂ ਤੁਹਾਨੂੰ ਇੱਕ ਮੀਡੀਆ ਰਿਪੋਰਟ ਦੇ ਹਵਾਲੇ ਤੋਂ ਕੁਝ ਚੀਜ਼ਾਂ ਦੱਸਾਂਗੇ। ਜੀ ਹਾਂ, ਦੱਸ ਦਈਏ ਕਿ ਹਰ ਵਿਅਕਤੀ ਸਵੇਰੇ ਸਵੇਰੇ ਆਫਿਸ ਜਾਣ ਦੇ ਲਈ ਜਾਂ ਆਪਣੇ ਕੰਮਕਾਜ ਦੇ ਲਈ ਜੇ ਉਹ ਜ਼ਿਆਦਾਤਰ ਬਾਈਕ ਜਿਹੜਾ ਹੈ ਉਹ ਇਸਤੇਮਾਲ ਕਰਦਾ ਹੈ। ਸ਼ਹਿਰ ਦੇ ਵਿੱਚ ਰਹਿਣ ਵਾਲੇ ਜ਼ਿਆਦਾਤਰ ਜਿਹੜੇ ਅ, ਪੁਰਸ਼ ਨੇ ਅਜਿਹਾ ਕਰਦੇ ਨੇ। ਲੇਕਿਨ ਕੀ ਤੁਹਾਨੂੰ ਪਤਾ ਹੈ ਕਿ ਇਸ ਦੇ ਨਾਲ ਫਰਟੀਲਿਟੀ ਨੂੰ ਅ, ਜਿਹੜਾ ਹੈ ਹੌਲੀ ਹੌਲੀ ਨੁਕਸਾਨ ਹੁੰਦਾ ਹੈ? ਸਵਾਲ ਇਹ ਉੱਠਦਾ ਹੈ ਕਿ ਕੀ- ਕੀ ਬਾਈਕ ਚਲਾਉਣ ਦੇ ਨਾਲ ਸੱਚ ਮੁੱਚ ਜੋ ਹੈ ਪਿਤਾ ਬਣਨ ਦੇ ਵਿੱਚ ਰੁਕਾਵਟ ਆ ਸਕਦੀ ਹੈ? ਤੁਹਾਨੂੰ ਇਸ ਦੇ ਪਿਛਲਾ ਜਿਹੜਾ ਰਿਸਰਚ ਕੀਤਾ ਗਿਆ ਉਹ ਤੁਹਾਨੂੰ ਦੱਸਦੇ ਹਾਂ। ਜੀ ਹਾਂ, ਦੱਸ ਦਈਏ ਕਿ ਬਾਈਕ ਚਲਾਉਣਾ ਅੱਜ ਸਿਰਫ ਇੱਕ ਟਰਾਂਸਪੋਰਟ ਦਾ ਜਰੀਆ ਨਹੀਂ ਹੈ, ਬਲਕਿ ਸਟਾਈਲ ਅਤੇ ਸਪੀਡ ਦਾ ਪ੍ਰਤੀਕ ਵੀ ਬਣ ਚੁੱਕਿਆ ਹੈ। ਲੇਕਿਨ ਲੰਬੇ ਸਮੇਂ ਤੱਕ ਬਾਈਕ ਚਲਾਉਣਾ ਜਾਂ ਬਾਈਕ ਤੇ ਬਹਿਣਾ ਸਰੀਰ ਦੇ ਨਾਜ਼ੁਕ ਹਿੱਸਿਆਂ ਤੇ ਲਗਾਤਾਰ ਦਬਾਅ ਪੈਂਦਾ ਹੈ, ਜਿਸ ਦੇ ਨਾਲ ਸ਼ੁਕਰਾਣੂਆਂ ਦੀ ਸੰਖਿਆ ਤੇ ਕੁਆਲਿਟੀ ਦੋਨਾਂ ਤੇ ਬੁਰਾ ਅਸਰ ਪੈਂਦਾ ਹੈ। ਫੈਸ਼ਨ ਜਾਂ ਸਟੇਟਸ ਦੀ ਗੱਲ ਜਿਹੜੀ ਆ ਹੁਣ ਬਾਈਕ ਸਿਰਫ ਨਹੀਂ ਰਹਿ ਗਈ ਹੈ, ਇੱਕ ਆਦਤ ਬਣ ਚੁੱਕੀ ਹੈ ਅਤੇ ਇਸ ਦੇ ਨਾਲ ਬਹੁਤ ਸਾਰੇ ਨੁਕਸਾਨ ਵੀ ਨੇ। ਜਦ ਕੋਈ ਵਿਅਕਤੀ ਲਗਾਤਾਰ ਬਾਈਕ ਚਲਾਉਂਦਾ ਹੈ ਤੇ ਉਸਦੇ ਸਰੀਰ ਦਾ ਇੱਕ ਖਾਸ ਹਿੱਸਾ ਜਿਹੜਾ ਹੈ, ਜਿਸ ਨੂੰ ਪੈਲਵਿਕ ਏਰੀਆ ਕਿਹਾ ਜਾਂਦਾ ਹੈ, ਉਹ ਲਗਾਤਾਰ ਤੁਹਾਡੇ ਬੂਟ ਦੇ ਬੂਟ ਕਹਿ ਲਓ, ਸ਼ੂਜ਼ ਕਹਿ ਲਓ, ਉਹਨਾਂ ਦੀ ਵਜ੍ਹਾ ਦੇ ਨਾਲ ਉਸ ਤੇ ਦਬਾਅ ਰਹਿੰਦਾ ਹੈ। ਇਹ ਦਬਾਅ ਤੁਹਾਡਾ ਤਾਪਮਾਨ ਵਧਾ ਸਕਦਾ ਹੈ, ਜਿਸ ਦੇ ਨਾਲ ਸਪਰਮ ਦੀ ਕੁਆਲਿਟੀ ਜਿਹੜੀ ਹੈ ਉਹ ਕਾਊਂਟ, ਸਪਰਮ ਦੀ ਕੁਆਲਿਟੀ ਅਤੇ ਕਾਊਂਟ ਦੋਨਾਂ ਦੇ ਵਿੱਚ ਅਸਰ ਪੈ ਸਕਦਾ ਹੈ। ਬਹੁਤ ਟਾਈਮ ਅੰਡਰਵੀਅਰ ਪਹਿਨਣ ਦੇ ਨਾਲ ਵੀ ਦਿੱਕਤ ਹੋ ਸਕਦੀ ਹੈ। ਲਗਾਤਾਰ ਬਿਨਾਂ ਬ੍ਰੇਕ ਤੋਂ ਬਾਈਕ ਅ, ਜਿਹੜਾ ਹੈ ਤੁਸੀਂ ਚਲਾਉਂਦੇ ਹੋ ਅ, ਤੇ ਇਸ ਦੇ ਨਾਲ ਮੁਸ਼ਕਿਲ ਜਿਹੜੀ ਹੈ ਉਹ ਪੈਦਾ ਹੋ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਗਰਮੀਆਂ ਦੇ ਵਿੱਚ ਇਹ ਗਰਮੀਆਂ ਦੇ ਗਰਮੀ ਹੋ ਜਾਂ ਪ੍ਰਦੂਸ਼ਣ ਦੇ ਵਿੱਚ ਬਾਈਕ ਚਲਾਉਣਾ ਜੋਖਿਮ ਭਰਿਆ ਹੋ ਸਕਦਾ ਹੈ। ਅ, ਜਿਹੜਾ ਅ, ਕੁਸ਼ਨ ਵਾਲਾ ਸੈਂਡਲ ਹੈ ਉਸ ਦਾ ਇਸਤੇਮਾਲ ਤੁਸੀਂ ਕਰ ਸਕਦੇ ਹੋ, ਵਧੀਆ ਜਿਹੜਾ ਸੈਂਡਲ ਹੈ। ਲੰਬੇ ਸਮੇਂ ਤੱਕ ਬਾਈਕ ਚਲਾਉਂਦੇ ਹੋ ਤੇ ਉਸ ਦੇ ਵਿੱਚ ਤੀਹ ਮਿੰਟ ਦਾ ਬ੍ਰੇਕ ਜਿਹੜਾ ਹੈ ਉਹ ਜ਼ਰੂਰ ਲਵੋ। ਟਾਈਮ ਕੱਪੜੇ ਅ, ਪਾਉਣ ਟਾਈਟ ਜਿਹੜੇ ਕੱਪੜੇ ਨੇ ਉਸ ਨੂੰ ਪਾਉਣ ਤੋਂ ਬਚੋ ਅਤੇ ਅ, ਖਾਸ ਕਰਕੇ ਜਿਹੜੇ ਸਿੰਥੈਟਿਕ ਮਟੀਰੀਅਲ ਵਾਲੇ ਕੱਪੜੇ ਨੇ ਉਹ ਨਾ ਪਾਵੋ। ਜਦ ਸੰਭਵ ਹੋਵੇ ਤੇ ਕਾਰ, ਸਾਈਕਲ ਜਾਂ ਪੈਦਲ ਚੱਲਣ ਦੀ ਕੋਸ਼ਿਸ਼ ਕਰੋ। ਬਾਈਕ ਚਲਾਉਣਾ ਬੁਰਾ ਨਹੀਂ ਹੈ, ਲੇਕਿਨ ਉਸ ਦਾ ਤਰੀਕਾ ਅਗਰ ਗਲਤ ਹੋਵੇ ਤੇ ਉਹ ਤੁਹਾਡੀ ਸਿਹਤ ਤੇ ਜੋਖਿਮ ਬਣਾ ਸਕਦਾ ਹੈ। ਫਰਟੀਲਿਟੀ ਇੱਕ ਨਾਜ਼ੁਕ ਵਿਸ਼ਾ ਹੈ ਅਤੇ ਇਸ ਉੱਤੇ ਅਸਰ ਪੈਂਦਾ ਹੈ। ਠੀਕ ਕਰਨਾ ਆਸਾਨ ਨਹੀਂ ਹੁੰਦਾ ਜਦੋਂ ਇਹ ਤੇ ਇੱਕ ਵਾਰ ਅਸਰ ਹੋ ਜਾਵੇ। ਇਸ ਲਈ ਅਗਰ ਤੁਸੀਂ ਭਵਿੱਖ ਦੇ ਵਿੱਚ ਹੈਲਦੀ ਰਹਿਣਾ ਚਾਹੁੰਦੇ ਹੋ ਤੇ ਅੱਜ ਹੀ ਆਪਣੀ ਆਦਤ ਸੁਧਾਰ ਲਵੋ। ਉੱਪਰ ਅ, ਜਿਹੜੇ ਵੀ ਤੁਹਾਨੂੰ ਟਿਪਸ ਦਿੱਤੇ ਗਏ ਨੇ ਉਸ ਨੂੰ ਫੋਲੋ ਜਿਹੜਾ ਤੁਸੀਂ ਕਰ ਸਕਦੇ ਹੋ। ਸੋ ਬਾਈਕ ਚਲਾਉਣ ਨੂੰ ਲੈ ਕੇ ਇਹ ਕੁਝ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਇਹ ਕੁਝ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ ਕਿ ਕਿਹੜੇ-ਕਿਹੜੇ ਨੁਕਸਾਨ ਜਿਹੜੇ ਨੇ ਉਹ ਹੁੰਦੇ ਨੇ। ਸੋ ਲੰਬੇ ਸਮੇਂ ਤੱਕ ਜਿਹੜੇ ਲੋਕ ਅ, ਜਿਹੜਾ ਬਾਈਕ ਤੇ ਬੈਠੇ ਰਹਿੰਦੇ ਨੇ ਉਹਨਾਂ ਨੂੰ ਇਹ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਅਸਰ ਕਰਦੀਆਂ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਇਸ ਰਿਸਰਚ ਨੂੰ ਜਾਂ ਇਸ ਮੀਡੀਆ ਰਿਪੋਰਟ ਨੂੰ ਕਿਵੇਂ ਮੰਨਦੇ ਹੋ, ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।